ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਗ ਗੌੜੀ ਗੁਆਰੇਰੀ ਮਹੱਲਾ ਪਹਿਲਾ ਚੌਪਦੇ ਦੁਪਦੇ।
ਹਾਂਜੀ, ਇਹ ਰਾਗ ਗੌੜੀ, ਇਹ ਦੋਵੇਂ ਗੱਗੇ ਸ਼ੁੱਧ ਉਚਾਰਨ ਕਰਨੇ ਹਨ। ਰਾਗ ਗੌੜੀ ਨਹੀਂ ਕਹਿ ਦੇਣਾ, ਰਾਗ ਗੌੜੀ ਗੁਆਰੇ ਦੀ। ਮਹੱਲਾ ਪਹਿਲਾ, ਚੌਪਦੇ, ਚੋਪਦੇ ਨਹੀਂ ਕਹਿਣਾ, ਯਾਨੀ ਊੜਾ ਬੰਦ ਮੂੰਹ ਵਾਲਾ ਔਂਕੜ ਲਾ ਕੇ ਚੌਪਦੇ ਦੁਪਦੇ, ਇਹਨੂੰ ਦੁਪਦੇ ਨਹੀਂ ਕਹਿ ਦੇਣਾ। ਦੱਦੇ ਤੇ ਪੱਪੇ ਦੇ ਵਿੱਚ ਡੈਸ਼ ਜੀ ਦੇ ਕੇ ਲਮਕਾ ਕੇ ਉਚਾਰਨ ਕਰਨਾ, ਦੋ ਪਦੇ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਭਉ ਮੁਚ ਭਾਰਾ ਵੱਡਾ ਤੋਲ, ਮਨ ਮਤ ਹੌਲੀ ਬੋਲੇ ਬੋਲ।
ਮਨ ਮਤ ਹੌਲੀ, ਮਤ ਕਸ ਕੇ ਹੈ, ਹੌਲੀ ਪਦ ਪੋਲਾ ਉਚਾਰਨ ਕਰਨਾ। ਬੋਲੇ ਬੋਲ, ਬੋਲੇ ਜਿਹੜਾ ਪਦ ਹੈ ਥੋੜਾ ਜਿਹਾ ਖਿੱਚ ਕੇ ਉਚਾਰਨ ਕਰਨਾ। ਮਨ ਮਤ ਹੌਲੀ ਬੋਲੇ ਬੋਲ।
ਸਿਰ ਧਰ ਚੱਲੀਐ ਸਹੀਐ ਭਾਰ, ਨਦਰੀ ਕਰਮੀ ਗੁਰ ਵਿਚਾਰ। ਭੈ ਬਿਨ ਭੈ ਬਿਨ ਕੋਇ ਨ ਲੰਘਸ ਪਾਰ, ਭੈ ਭਉ ਰਾਖਿਆ ਭਾਇ ਸਵਾਰ।
ਭੈ ਭਉ, ਇੱਥੇ ਵਿਸਰਾਮ ਲਾ ਦਿਓ। ਰਾਖਿਆ ਭਾਇ ਸਵਾਰ।
ਭੈ ਭਉ ਰਾਖਿਆ ਭਾਇ ਸਵਾਰ ਰਹਾਉ। ਭੈ ਤਨ ਅਗਨ ਭਖੈ ਭੈ ਨਾਲ।
ਹਾਂ, ਇਹ ਭਖੈ ਤੇ ਵੀ ਲੱਗ ਜੇਗਾ ਵਿਸਰਾਮ, ਚਾਲ ਅਨੁਸਾਰ ਅਗਨ ਤੇ ਹੈ। ਭੈ ਤਨ ਅਗਨ ਭਖੈ ਭੈ ਨਾਲ।
ਭੈ ਭਉ ਘੜੀਐ ਸ਼ਬਦ ਸਵਾਰ, ਭੈ ਬਿਨ ਘਾੜਤ ਕੱਚੁਨ ਕੱਚ।
ਭੈ ਬਿਨ, ਇੱਥੇ ਵਿਸਰਾਮ ਹੈ। ਘਾੜਤ ਕੱਚਨ ਕੱਚ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਉਂਝ ਲਿਖਿਆ ਹੋਇਆ ਹੈ ਕੱਚ ਨਿਕੱਚ, ਪਰ ਨੰਨੇ ਨੂੰ ਇੱਧਰ ਚੱਚੇ ਦੇ ਨਾਲ ਲਾ ਕੇ ਉਚਾਰਨ ਕਰਨਾ ਹੈ। ਕੱਚਨ ਕੱਚ ਅਰਥ ਕੀਤਾ ਜਾਂਦਾ ਕੱਚਿਆਂ ਨਾਲੋਂ ਵੀ ਕੱਚਾ।
ਅੰਧਾ ਅੰਧਾ ਸੱਚਾ ਅੰਧੀ ਸੱਟ, ਬੁੱਧੀ ਬਾਜੀ ਉਪਜੈ ਚਾਉ। ਸਹਸ ਸਿਆਣਪ ਪਵੈ ਨ ਤਾਉ, ਨਾਨਕ ਮਨਮੁਖ ਬੋਲਣ ਵਾਉ।
ਇਹ ਨਾਨਕ ਪਦ ਤੇ ਵਿਸਰਾਮ ਲਾਉਣਾ ਹੈ, ਧਿਆਨ ਨਾਲ ਯਾਦ ਰੱਖਣਾ ਹੈ। ਨਾਨਕ ਮਨਮੁਖ ਬੋਲਣ ਵਾਵ।
ਭੈ ਬਿਨ ਘਾੜਤ ਕੱਚਨ ਕੱਚ, ਅੰਧਾ ਸੱਚਾ ਅੰਧੀ ਸੱਟ। ਬੁੱਧੀ ਬਾਜੀ ਉਪਜੈ ਚਾਵ, ਸਹਿਸ ਸਿਆਣਪ ਪਵੈ ਨਾ ਤਾਵ। ਨਾਨਕ ਮਨਮੁਖ ਬੋਲਣ ਵਾਵ।
ਅੰਧਾ ਅੱਖਰ ਵਾਉ ਦੁਆਉ।
ਗੌੜੀ ਮਹੱਲਾ ਪਹਿਲਾ। ਡਰ ਘਰ ਘਰ ਡਰ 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 ਜਾਏ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਡਰ ਘਰ, ਇੱਥੇ ਠਮਕ ਲਾ ਦੇਣੀ ਹੈ। ਘਰ ਡਰ, ਇੱਥੇ ਵਿਸਰਾਮ ਹੈ। ਡਰ, ਇੱਥੇ ਯਮਕ ਲਾ ਦੇਣੀ ਹੈ। ਡਰ ਜਾਏ, ਇਉਂ ਉਚਾਰਨ ਕਰਨਾ। ਡਰ ਘਰ, ਘਰ ਡਰ, ਡਰ ਡਰ ਜਾਏ।
ਸੋ ਡਰ ਕੇਹਾ ਜਿਤ ਡਰ ਡਰ ਪਾਏ।
ਹਾਂ, ਜਿਤ ਡਰ, ਇੱਥੇ ਠਮਕ, ਡਰ ਪਾਏ।
ਤੁਧ ਬਿਨ ਦੂਜੀ ਨਾਹੀ ਜਾਏ। ਜੋ ਕਿਛ ਵਰਤੈ ਸਭ ਤੇਰੀ ਰਜਾਇ। ਡਰੀਐ ਜੇ ਡਰ ਹੋਵੈ ਹੋਰ। ਡਰ ਡਰ ਡਰਨਾ ਮਨ ਕਾ ਸੋਰ। ਰਹਾਉ। ਨਾ ਜੀਉ ਮਰੈ ਨਾ ਡੂਬੈ ਤਰੈ। ਜਿਨ ਕਿਛ ਕੀਆ ਸੋ ਕਿਛ ਕਰੈ। ਹੁਕਮੇ ਆਵੈ ਹੁਕਮੇ ਜਾਇ। ਆਗੈ ਪਾਛੈ ਹੁਕਮ ਸਮਾਇ। ਹੰਸ ਹੇਤ ਆਸਾ ਅਸਮਾਨ। ਤਿਸ ਵਿੱਚ ਭੂਖ ਬਹੁਤ ਨੈ ਸਾਨ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ, ਵਿਸਰਾਮ ਯਾਦ ਰੱਖਣਾ ਹੈ। ਤਿਸ ਵਿੱਚ ਭੂਖ ਬਹੁਤ, ਇੱਥੇ ਵਿਸਰਾਮ ਹੈ। ਨੈਸਾਨ, ਇਹ ਵੱਖਰਾ ਪਾਠ ਉਚਾਰਨ ਕਰਨਾ ਹੈ। ਨੈਸਾਨ ਇਕੱਠਾ ਨਹੀਂ ਕਹਿ ਦੇਣਾ, ਨੈਸਾਨ ਇਸ ਤਰ੍ਹਾਂ ਉਚਾਰਨ ਕਰਨਾ।
ਭਉ ਖਾਣਾ ਪੀਣਾ ਆਧਾਰ।
ਇਹ ਭਾਉ ਤੇ ਵਿਸਰਾਮ ਹੈ। ਭਾਉ ਖਾਣਾ ਪੀਣਾ ਆਧਾਰ।
ਵਿਣ ਖਾਦੇ ਮਰ ਹੋਹਿ ਗਵਾਰ। ਜਿਸ ਕਾ ਕੋਇ ਕੋਈ ਕੋਇ ਕੋਇ।
ਇਹ ਵੀ ਵਿਸਰਾਮ ਧਿਆਨ ਨਾਲ। ਠਮਕ ਹੈ ਇੱਕ, ਜਿਸ ਕਾ ਕੋਇ, ਇੱਥੇ ਠਮਕ ਲਾ ਦੇਣੀ, ਫਿਰ ਬੋਲਣਾ ਕੋਈ, ਇੱਥੇ ਵਿਸਰਾਮ। ਕੋਇ ਕੋਈ, ਯਾਨੀ ਇਸ ਤਰ੍ਹਾਂ ਪੰਕਤੀ ਉਚਾਰਨ ਕਰਨੀ ਹੈ। ਜਿਸ ਕਾ ਕੋਇ ਕੋਈ, ਕੋਇ ਕੋਈ, ਵਿਸਰਾਮ ਤੇ ਜ਼ਿਆਦਾ ਰੱਖਣਾ।
ਸਭ ਕੋ ਤੇਰਾ ਤੂੰ ਸਭਨਾ ਕਾ ਸੋਇ। ਜਾ ਕੇ ਜੀ ਜੰਤ ਧਨ ਮਾਲ। ਨਾਨਕ ਆਖਣ ਬਿਖਮ ਵਿਚਾਰ।
ਗੌੜੀ ਮਹੱਲਾ ਪਹਿਲਾ। ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਰ ਇਹੋ ਵਿਸੇਖ।
ਸੱਤ ਪਦ ਜਿਹੜਾ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ। ਸੱਤ ਭਾਈ ਕਰ ਇਹ ਵਿਸੇਖ।
ਕਹਿਣਾ ਹੈ ਕਿਛ ਕਹਿਣ ਨਾ ਜਾਏ, ਤਉ ਕੁਦਰਤ ਕੀਮਤ ਨਹੀਂ ਪਾਏ। ਰਹਾਉ। ਸਰਮ ਸੁਰਤ ਦੋਏ ਸਸੁਰ ਭਏ।
ਹਾਂ, ਸਸੁਰ ਭਈ।
ਕਰਨੀ ਕਾਮਣ ਕਰ ਮਨ ਲਏ। ਸਾਹਾ ਸੰਤੋਖ ਵਿਆਹੁ ਵਿਜੋਗ।
ਸਾਹਾ ਸੰਜੋਗ, ਸੰਤੋਖ ਨਹੀਂ ਸੰਜੋਗ ਪਦ।
ਸਾਹਾ ਸੰਜੋਗ ਵਿਆਹੁ ਵਿਜੋਗ, ਸਚ ਸੰਤਤ ਕਹੋ ਨਾਨਕ ਜੋਗ।
ਗੌੜੀ ਮਹੱਲਾ ਪਹਿਲਾ। ਪੌਣਾ ਪਾਣੀ ਅਗਨੀ ਕਾ ਮੇਲ, ਅਗਨੀ ਕਾ ਇੱਥੇ ਠਮਕ ਲਾ ਦੇਣੀ, ਮੇਲ। ਚੰਚਲ ਚਪਲ ਬੁੱਧ ਕਾ ਖੇਲ, ਇਹ ਵਿਸਰਾਮ ਚੰਚਲ ਤੇ ਹੀ ਲਾਉਣਾ ਹੈ। ਕਈ ਚੰਚਲ ਚਪਲ ਤੇ ਵਿਸਰਾਮ ਲਾਉਂਦੇ ਹਨ, ਪਰ ਮੁੱਖ ਰੂਪ ਦੇ ਵਿੱਚ ਚੰਚਲ ਚਪਲ ਬੁੱਧ ਕਾ ਖੇਲ। ਨੌ ਦਰਵਾਜੇ ਦਸਵਾ ਦੁਆਰ, ਬੁੱਝ ਰੇ ਗਿਆਨੀ ਇਹੋ ਵਿਚਾਰ। ਇਹ ਬੁੱਝ ਪਦ ਤੇ ਯਮਕ ਲਾ ਦੇਣੀ ਹੈ। ਬੁੱਝ ਰੇ ਗਿਆਨੀ ਇਹੋ ਵਿਚਾਰ। ਕਥਤਾ ਬਕਤਾ ਸੁਨਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਰਹਾਉ। ਦੇਹੀ ਮਾਟੀ ਬੋਲੇ ਪੌਣ, ਬੁੱਝ ਰੇ ਗਿਆਨੀ ਬੂਆ ਹੈ ਕੌਣ। ਇਹ ਵੀ ਦੋ ਯਮਕਾਂ ਹਨ, ਇੱਕ ਤੇ ਬੁੱਝ ਤੇ ਲਾ ਦੇਣੀ ਹੈ, ਬੁੱਝ ਰੇ ਗਿਆਨੀ ਇੱਥੇ ਵਿਸਰਾਮ, ਮੂਆ ਹੈ ਇੱਥੇ ਠਮਕ ਲਾ ਦੇਣੀ ਹੈ, ਫਿਰ ਬੋਲਣਾ ਕੌਣ। ਮੂਈ ਸੁਰਤ ਬਾਦ ਅਹੰਕਾਰ, ਉਹ ਨ ਮੂਆ ਜੋ ਦੇਖਣ ਹਾਰ। ਜੈ ਕਾਰਨ ਤਟ ਤੀਰਥ ਜਾਹੀ, ਤਟ ਜਿਹੜਾ ਪਦ ਹੈ ਪੋਲਾ ਉਚਾਰਨ ਕਰਨਾ। ਰਤਨ ਪਦਾਰਥ ਘਟ ਹੀ ਮਾਹੀ, ਪੜ ਪੜ ਪੰਡਿਤ ਬਾਦ ਵਖਾਣੈ, ਭੀਤਰ ਹੋਦੀ ਵਸਤ ਨ ਜਾਣੈ। ਹਉ ਨ ਮੂਆ ਮੇਰੀ ਮੂਈ ਬਲਾਇ, ਉਹ ਨ ਮੂਆ ਜੋ ਰਹਿਆ ਸਮਾਇ। ਕਹੋ ਨਾਨਕ ਗੁਰ ਬ੍ਰਹਮ ਦਿਖਾਇਆ। ਇਹ ਕਹੋ ਨਾਨਕ ਤੇ ਵਿਸਰਾਮ, ਗੁਰ ਰਾਰੇ ਨੂੰ ਸਿਹਾਰੀ ਲੱਗੀ ਹੈ, ਇੱਥੇ ਯਮਕ ਲਾ ਦੇਣੀ ਹੈ, ਗੁਰ ਬ੍ਰਹਮ ਦਿਖਾਇਆ। ਮਰਤਾ ਜਾਤਾ ਨਦਰ ਨਾ ਆਇਆ।
ਗੌੜੀ ਮਹੱਲਾ ਪਹਿਲਾ। ਦਖਣੀ ਸੁਣ ਸੁਣ ਬੂਝੈ ਮਾਨੈ ਨਾਉ।
ਇਹ ਦੱਖਣੀ ਜਿਹੜਾ ਨਾ ਪਦ ਇਹ ਕੱਸ ਕੇ ਉਚਾਰਨ ਕਰਨਾ, ਦਖਣੀ ਨਹੀਂ ਕਹਿਣਾ, ਦੱਖਣੀ।
ਗੌੜੀ ਮਹੱਲਾ ਪਹਿਲਾ। ਦਖਣੀ ਸੁਣ ਸੁਣ ਬੂਝੈ ਮਾਨੈ ਨਾਉ, ਤਾ ਕੈ ਸਦ ਬਲਿਹਾਰੈ ਜਾਉ। ਆਪ ਭੁਲਾਏ ਠੌਰ ਨ ਠਾਉ, ਤੂੰ ਸਮਝਾਵਹਿ ਮੇਲ ਮਿਲਾਉ। ਨਾਮ ਮਿਲੈ ਚੱਲੈ ਮੈਂ ਨਾਲ, ਬਿਨ ਨਾਵੈ ਬਾਧੀ ਸਭ ਕਾਲ। ਰਹਾਉ। ਖੇਤੀ ਵਣਜ ਨਾਵੈ ਕੀ ਓਟ, ਪਾਪ ਪੁੰਨ ਬੀਜ ਕੀ ਪੋਟ।
ਦੋਵੇਂ ਵਿਸਰਾਮ। ਖੇਤੀ ਵਣਜ ਇੱਥੇ ਵਿਸਰਾਮ ਹੈ। ਨਾਵੈ ਕੀ ਇੱਥੇ ਠਮਕ ਹੈ, ਨਾਵੈ ਪਦ ਪੋਲਾ ਉਚਾਰਨ ਕਰਨਾ ਹੈ। ਨਾਵੈ ਕੀ ਓਟ ਪਾਪ ਪੁੰਨ ਇੱਥੇ ਵਿਸਰਾਮ ਹੈ। ਬੀਜ ਕੀ ਇੱਥੇ ਠਮਕ ਹੈ, ਪੋਟ ਇਸ ਤਰ੍ਹਾਂ ਉਚਾਰਨ ਕਰਨਾ।
ਕਾਮ ਕ੍ਰੋਧ ਜੀ ਮਹਿ ਚੋਟ, ਨਾਮ ਵਿਸਾਰ ਚੱਲੇ ਨਾਮ ਵਿਸਾਰ ਚੱਲੇ ਮਨ ਖੋਟ।
ਨਾਮ ਵਿਸਾਰ ਇੱਥੇ ਵਿਸਰਾਮ ਲਾ ਦਿਓ।
ਨਾਮ ਵਿਸਾਰ ਚੱਲੇ ਮਨ ਖੋਟ। ਸਾਚੇ ਗੁਰ ਕੀ ਸਾਚੀ ਸੀਖ।
ਇਹ ਵੀ ਥੋੜਾ ਜਿਹਾ ਧਿਆਨ ਨਾਲ ਉਚਾਰਨ ਕਰਨਾ ਹੈ। ਸਾਚੇ ਗੁਰ ਕੀ, ਗੁਰ ਕੀ ਇਕੱਠਾ ਨਹੀਂ ਕਹਿ ਦੇਣਾ, ਸਾਚੇ ਗੁਰ ਕੀ ਸਾਚੀ ਸੀਖ।
ਸਾਚੇ ਗੁਰ ਕੀ ਸਾਚੀ ਸੀਖ। ਤਨ ਮਨ ਸੀਤਲ ਸਾਚ ਪਰੀਖ, ਜਲ ਪੁਰਾਇਨ ਰਸ ਕਮਲ ਪਰੀਖ। ਸ਼ਬਦ ਰਤੇ ਮੀਠੇ ਰਸ ਈਖ। ਹੁਕਮ ਸੰਜੋਗੀ ਗੜ ਦਸ ਦੁਆਰ, ਪੰਚ ਵਸਹਿ ਮਿਲ ਜੋਤ ਅਪਾਰ। ਆਪ ਤੁਲੈ ਆਪੇ ਵਣਜਾਰ, ਨਾਨਕ ਨਾਮ ਸਵਾਰਨਹਾਰ।
ਗੌੜੀ ਮਹੱਲਾ ਪਹਿਲਾ। ਜਾਤੋ ਜਾਇ ਕਹਾ ਤੇ ਆਵੈ, ਕਹਿ ਉਪਜੈ ਕਹਿ ਜਾਇ ਸਮਾਵੈ। ਕਿਉ ਬਾਧਿਓ ਕਿਉ ਮੁਕਤੀ ਪਾਵੈ, ਕਿਉ ਅਬਿਨਾਸੀ ਸਹਿਜ ਸਮਾਵੈ। ਨਾਮ ਹਿਰਦੈ ਅੰਮ੍ਰਿਤ ਮੁਖ ਨਾਮ, ਨਰ ਹਰ ਨਾਮ ਨਰ ਹਰ ਨਿਹਕਾਮ। ਰਹਾਉ। ਸਹਜੇ ਆਵੈ ਸਹਜੇ ਜਾਇ, ਮਨ ਤੇ ਉਪਜੈ ਮਨ ਮਾਹਿ ਸਮਾਇ। ਗੁਰਮੁਖ ਮੁਕਤੋ ਬੰਧ ਨ ਪਾਇ।
ਇਹ ਬੰਦ ਵੱਖਰਾ ਪਾਠ ਹੈ, ਬੰਧਨ ਨਹੀਂ ਕਹਿਣਾ ਹੈ। ਗੁਰਮੁਖ ਮੁਕਤੋ ਬੰਦ ਇੱਥੇ ਯਮਕ ਨਾ ਪਾਏ।
ਸ਼ਬਦ ਵਿਚਾਰ ਛੁਟੈ ਹਰ ਨਾਇ।
ਸ਼ਬਦ ਵਿਚਾਰ ਇੱਥੇ ਵਿਸਰਾਮ ਹੈ, ਛੁੱਟੈ ਇੱਥੇ ਯਮਕ ਲਾ ਦੇਣੀ ਹੈ, ਹਰ ਨਾਇ।
ਤਰਵਰ ਪੰਖੀ ਬਹੁ ਨਿਸਬਾਸ, ਸੁਖ ਦੁਖੀਆ ਮਨ ਮੋਹ ਵਿਨਾਸ਼। ਸਾਜ ਵਿਹਾਗ ਤੱਕਹਿ ਆਗਾਸ।
ਤੱਕਹਿ ਪਦ ਜਿਹੜਾ ਹੈ, ਇਹ ਕੱਸ ਕੇ ਉਚਾਰਨ ਕਰਨਾ ਹੈ।
ਦਹ ਦਿਸ ਧਾਵਹਿ ਕਰਮ ਲਿਖਿਆਸ ਨਾਮ ਸੰਜੋਗੀ ਗੋਇਲ ਥਾਟ। ਕਾਮ ਕ੍ਰੋਧ ਫੂਟੈ ਬਿਖ ਮਾਟ। ਬਿਨ ਵਖਰ ਸੂਨੋ ਘਰ ਹਾਟ। ਗੁਰ ਮਿਲ ਖੋਲੇ ਬੱਜਰ ਕਪਾਟ। ਸਾਧ ਮਿਲੈ ਪੂਰਬ ਸੰਜੋਗ। ਸੱਚ ਰਹੱਸੇ ਪੂਰੇ ਹਰ ਲੋਗ।
ਇਹ ਰਹੱਸੇ ਪਾਠ ਚਾਲ ਅਨੁਸਾਰ ਇੱਥੇ ਕਰਾਇਆ ਜਾਂਦਾ। ਜੇ ਕੋਈ ਰਹੱਸੇ ਕਹਿੰਦਾ ਤਾਂ ਵੀ ਠੀਕ ਹੈ, ਦੋਵੇਂ ਪਾਠ ਠੀਕ ਹਨ। ਇੱਥੇ ਸੱਚ ਰਹੱਸੇ ਪੂਰੇ ਹਰ ਲੋਗ।
ਮਨ ਤਨ ਦੇ ਲੈ ਸਹਿਜ ਸੁਭਾਇ।
ਇਹ ਵਿਸਰਾਮ ਧਿਆਨ ਦੇ ਨਾਲ ਲਾਉਣਾ ਹੈ। ਮਨ ਤਨ ਦੇ, ਇੱਥੇ ਵਿਸਰਾਮ ਹੈ। ਲੈ ਸਹਿਜ ਸੁਭਾਇ।
ਨਾਨਕ ਤਿਨ ਕੈ ਲਾਗੋ ਪਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।